ਵਾਹਿਗੁਰੂ ਜੀ ਕੀ ਫਤਿਹ। ਮੇਰੀ ਕਵਿਤਾ ਦਾ ਨਾਮ ਪੁੱਤ ਸਰਦਾਰਾਂ ਦੇ। ਕੇਸ ਕਟਾ ਕੇ ਤਿਆਗ ਨਾ ਹੁੰਦੇ ਜੇ ਦਸਤਾਰਾਂ ਦੇ, ਕਿਉਂ ਕਾਰਾਂ ਤੇ ਲਿਖਣਾ ਪੈਂਦਾ ਪੁੱਤ ਸਰਦਾਰਾਂ ਦੇ। ਕੇਸ ਕਟਾ ਕੇ ਤਿਆਗ ਨਾ ਹੁੰਦੇ ਜੇ ਦਸਤਾਰਾਂ ਦੇ, ਕਿਉਂ ਕਾਰਾਂ ਤੇ ਲਿਖਣਾ ਪੈਂਦਾ ਪੁੱਤ ਸਰਦਾਰਾਂ ਦੇ। ਦਿਸ ਪੈਂਦੇ ਸੀ ਲੱਖਾਂ ਵਿੱਚੋਂ ਦੁਨੀਆ ਸਾਰੀ ਨੂੰ, ਦੇਖੋ ਵੀਰੋ ਕੀ ਬਣਾਤਾ ਸ਼ਕਲ ਪਿਆਰੀ ਨੂੰ। ਜੇ ਟੋਪੀ ਨਾ ਪਾ ਕੇ ਫਿਰਦੇ ਵਿੱਚ ਬਾਜ਼ਾਰਾਂ ਦੇ, ਕਿਉਂ ਕਾਰਾਂ ਤੇ ਲਿਖਣਾ ਪੈਂਦਾ ਪੁੱਤ ਸਰਦਾਰਾਂ ਦੇ। ਕਿਉਂ ਕਾਰਾਂ ਤੇ ਲਿਖਣਾ ਪੈਂਦਾ ਪੁੱਤ ਸਰਦਾਰਾਂ ਦੇ। ਕੰਨੀਂ ਮੁੰਦਰਾਂ ਪਾ ਕੇ ਬਣ ਗਏ ਤੁਸੀਂ ਉਹ ਰਾਂਝੇ ਹੋ, ਫਿਰਦੇ ਬਾਣੀ ਬਾਣੇ ਨਾਲੋਂ ਹੋ ਕੇ ਵਾਂਝੇ ਹੋ। ਜੇ ਸ਼ਿੰਗਾਰ ਬਣਾਉਂਦੇ ਤੁਸੀਂ ਆ ਪੰਜ ਕਕਾਰਾਂ ਦੇ, ਕਿਉਂ ਕਾਰਾਂ ਤੇ ਲਿਖਣਾ ਪੈਂਦਾ ਪੁੱਤ ਸਰਦਾਰਾਂ ਦੇ। ਕਿਉਂ ਕਾਰਾਂ ਤੇ ਲਿਖਣਾ ਪੈਂਦਾ ਪੁੱਤ ਸਰਦਾਰਾਂ ਦੇ। ਤਾਰੂ ਸਿੰਘ ਨੇ ਪੀੜ ਸਹਾਰੀ ਰੰਬੀ ਤਿੱਖੀ ਦੀ, ਜਾਨ ਵਾਰ ਕੇ ਰੱਖੀ ਉਸਨੇ ਸ਼ਾਨ ਹੈ ਸਿੱਖੀ ਦੀ। ਤਾਰੂ ਸਿੰਘ ਨੇ ਪੀੜ ਸਹਾਰੀ ਰੰਬੀ ਤਿੱਖੀ ਦੀ, ਜਾਨ ਵਾਰ ਕੇ ਰੱਖੀ ਉਸਨੇ ਸ਼ਾਨ ਹੈ ਸਿੱਖੀ ਦੀ। ਜੇਕਰ ਸਾਕੇ ਰਹਿੰਦੇ ਚੇਤੇ ਖੁੱਲੀ ਦੀਵਾਰਾਂ ਦੇ, ਕਿਉਂ ਕਾਰਾਂ ਤੇ ਲਿਖਣਾ ਪੈਂਦਾ ਪੁੱਤ ਸਰਦਾਰਾਂ ਦੇ। ਕਿਉਂ ਕਾਰਾਂ ਤੇ ਲਿਖਣਾ ਪੈਂਦਾ ਪੁੱਤ ਸਰਦਾਰਾਂ ਦੇ। ਭੇਡ ਚਾਲ ਨਾ ਚੱਲੋ ਮਾਰੋ ਹੱਥ ਓਏ ਅਕਲਾਂ ਨੂੰ, ਸਾਬਤ ਸੂਰਤ ਰੱਖੋ ਬੇਲੀਓ ਸੋਹਣੀਆਂ ਸ਼ਕਲਾਂ ਨੂੰ। ਭੇਡ ਚਾਲ ਨਾ ਚੱਲੋ ਮਾਰੋ ਹੱਥ ਹੈ ਅਕਲਾਂ ਨੂੰ, ਸਾਬਤ ਸੂਰਤ ਰੱਖੋ ਬੇਲੀਓ ਸੋਹਣੀਆਂ ਸ਼ਕਲਾਂ ਨੂੰ। ਡਾਲੀਓ ਟੁੱਟੇ ਕਦੇ ਨਾ ਮਹਿਕਣ ਫੁੱਲ ਬਹਾਰਾਂ ਦੇ, ਕਿਉਂ ਕਾਰਾਂ ਤੇ ਲਿਖਣਾ ਪੈਂਦਾ ਪੁੱਤ ਸਰਦਾਰਾਂ ਦੇ। ਕਿਉਂ ਕਾਰਾਂ ਤੇ ਲਿਖਣਾ ਪੈਂਦਾ ਪੁੱਤ ਸਰਦਾਰਾਂ ਦੇ, ਪੁੱਤ ਸਰਦਾਰਾਂ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।